ਸਾਡੀ ਮਾਨਵ ਵਿਕਾਸ ਸੰਸਥਾ ਹੈ, ਜਿਹੜੀ ਕਿ TNC ਦੇ ਨਾਲ ਮਿਲ ਕੇ ਪ੍ਰਾਣਾਂ ਪ੍ਰੋਜੇਕਟ ਚਲਾ ਰਹੀ ਹੈ। ਤੇ ਅਸੀਂ ਜਿਹੜਾ ਟੋਟਲ ਅਗਰ ਪਟਿਆਲਾ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਟੋਟਲ 6 ਜ਼ਿਲ੍ਹਿਆਂ 'ਚ ਕੰਮ ਕਰਦੀ ਹੈ ਜਿਹੜੀ ਮਾਨਵ ਵਿਕਾਸ ਸੰਸਥਾ ਹੈ। ਤੇ ਇਹਦੇ ਨਾਲ ਹੀ ਅਸੀਂ ਜਿਹੜੇ ਪਟਿਆਲਾ ਦੇ ਆ 590 ਪਿੰਡਾਂ 'ਚ ਕੰਮ ਕਰਦੇ ਹਾਂ। ਤੇ ਗੱਲਬਾਤ ਕਰਦੇ ਹਾਂ ਕਿ ਪ੍ਰਾਣਾਂ ਪ੍ਰੋਜੇਕਟ ਦੇ ਤਹਿਤ ਅਸੀਂ ਕੀ ਕਰਦੇ ਹਾਂ ਤੇ ਹਵਾ, ਪਾਣੀ, ਮਿੱਟੀ, ਸਿਹਤ ਤੇ ਪਰਾਲੀ ਦੇ ਉੱਪਰ ਅਸੀਂ ਕਿਸਾਨਾਂ ਨੂੰ ਜਾਗਰੂਕ ਕਰਨ ਦਾ ਜਿਹੜਾ ਹੈ ਉਹ ਕੰਮ ਕਰਦੇ ਹਾਂ। ਤੇ ਜਿਵੇਂ ਕਿ ਫਸਲਾਂ ਦੇ ਉੱਪਰ ਅਸੀਂ ਚਾਰਾਂ ਪਿੰਡਾਂ ਦੇ ਪਿੱਛੇ ਡੈਮੋ ਰੱਖਦੇ ਹਾਂ, ਝੋਨੇ ਦੇ ਟਾਈਮ ਤੇ ਵੀ ਅਸੀਂ ਰੱਖਿਆ ਸੀਗਾ, ਜਿਹੜਾ ਕਿ ਅਸੀਂ ਸਿੱਧੀ ਬਿਜਾਈ ਤੇ ਆਪਣਾ ਜਿਹੜੀਆਂ ਕਿਸਮਾਂ ਨੇ ਜਿਹੜੀਆਂ ਘੱਟ ਸਮਾਂ ਲੈਣ ਵਾਲੀਆਂ ਨੇ ਉਹਨਾਂ ਤੇ ਰੱਖਿਆ ਸੀਗਾ। ਤੇ ਹੁਣ ਇਸ ਟਾਈਮ ਤੇ ਅਸੀਂ ਕਣਕ ਦੇ ਉੱਪਰ ਡੈਮੋ ਰੱਖੇ ਹੋਏ ਨੇ, ਜਿਨ੍ਹਾਂ ਨੇ ਪਰਾਲੀ ਵਿੱਚ ਕੀਤੀ ਹੋਈ ਹੈ, ਉਹ ਚਾਹੇ ਹੈਪੀ ਸੀਡਰ ਨਾਲ ਹੈ, ਸੁਪਰ ਸੀਡਰ ਨਾਲ ਹੈ, ਸਮਾਰਟ ਸੀਡਰ ਨਾਲ, ਜਿਹੜੇ ਸਾਡੇ ਅਲੱਗ-ਅਲੱਗ ਸੰਦ ਆਉਂਦੇ ਨੇ, ਉਹਦੇ ਨਾਲ ਜਿਹੜੀ ਸਾਡੀ ਪਰਾਲੀ ਵਿੱਚ ਕੀਤੀ ਹੈ, ਉਹ ਅਸੀਂ ਡੈਮੋ ਜਿਹੜੇ ਆ ਉਹ ਰੱਖੇ ਹੋਏ ਨੇ। ਤੇ ਅਸੀਂ ਇਹਦੇ ਵਿੱਚ ਕਿਸਾਨਾਂ ਨੂੰ ਇਹ ਜਾਗਰੂਕ ਕਰਦੇ ਹਾਂ ਕਿ ਜਿਵੇਂ ਅਸੀਂ ਜਾਣਦੇ ਹਾਂ ਕਿ ਪਰਾਲੀ ਦੀ ਬਹੁਤ ਜ਼ਿਆਦਾ ਜਿਹੜੀ ਅੱਗ ਲਗਾਈ ਜਾਂਦੀ ਹੈ, ਉਹਦੇ ਉੱਪਰ ਅਸੀਂ ਗੱਲਬਾਤ ਕਰਦੇ ਹਾਂ। ਤੇ ਕਿਸਾਨਾਂ ਨੂੰ ਜਿਹੜਾ ਹੈ ਡੈਮੋ ਰੱਖ ਕੇ ਅਸੀਂ ਕਿਸਾਨਾਂ ਨੂੰ ਦਿਖਾ ਕੇ, ਪ੍ਰਦਰਸ਼ਨੀ ਪਲਾਟ ਨੂੰ ਦਿਖਾ ਕੇ ਕਿ ਅਸੀਂ ਕਿਸਾਨਾਂ ਨੂੰ ਜਾਗਰੂਕ ਕਰਦੇ ਹਾਂ ਕਿ ਕਿਉਂਕਿ ਸਾਡਾ ਮੰਨਣਾ ਇਹ ਹੈ ਕਿ ਕਿਸਾਨ ਨੂੰ ਦੇਖ ਕੇ ਹੀ ਕਿਸਾਨ ਇੱਕ ਜਦੋਂ ਪ੍ਰਦਰਸ਼ਨੀ ਪਲਾਟ ਦੇਖੂਗਾ ਕਿ ਇਹ ਕਰ ਰਿਹਾ, ਦੇਖੋ ਦੇਖੀ 'ਚ ਆਪਾਂ ਕਹਿ ਸਕਦੇ ਹਾਂ, ਦੇਖ ਕੇ ਉਹ ਵੀ ਕਿਤੇ ਨਾ ਕਿਤੇ 10 ਬੰਦਿਆਂ ਨਾਲ ਅਸੀਂ ਫੀਲਡ ਤੇ ਜਾ ਕੇ ਅਸੀਂ ਜਿਹੜੀ ਆ ਮੀਟਿੰਗ ਕਰਦੇ ਹਾਂ, ਉਹਦੇ ਵਿੱਚ ਕਿਸਾਨ ਜਿਹੜਾ ਦੇਖੂਗਾ ਤੇ ਅੱਖੀਂ ਦੇਖ ਕੇ ਜਿਹੜਾ ਉਸ ਉੱਪਰ ਪਹਿਲ ਲਊਗਾ ਕਿ ਨਹੀਂ, ਅਗਰ ਇਹ ਕਰ ਸਕਦਾ ਹੈ ਤੇ ਮੈਂ ਵੀ ਕਰੂੰਗਾ।
ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ ਜੀ, ਬਹੁਤ ਵਧੀਆ ਚੰਗੀਆਂ ਗੱਲਾਂ ਇਹਨਾਂ ਨੇ ਦੱਸੀਆਂ ਵੀ ਜਿਹੜਾ ਸਾਡਾ ਕਿਸਾਨ ਹੈ ਉਹ ਜਿਵੇਂ ਹੁਣ ਗੰਨਾ ਸ਼ੱਕਰ ਖਾਤਰ ਆਪਣੇ ਜੋਗੀ ਗੰਨਾ ਬੀਜੇ, ਵੀ ਸਪਰੇਹਾਂ ਤੋਂ ਜਿਹੜੀ ਆ ਬਚਾ ਕੇ, ਜਿਵੇਂ ਹੁਣ ਨਿੰਮ ਦੇ ਪੱਤੇ ਇਹਨਾਂ ਨੇ ਦੱਸਿਆ, ਕਾਫੀ ਹੋਰ ਜਿਹੜੇ ਦੇਸੀ ਨੁਕਤੇ ਨੇ ਉਹ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਉਹਨਾਂ ਦੀ ਸਪਰੇਅ ਕਰਕੇ ਤੁਸੀਂ ਆਪਣੀ ਜਿਹੜੀ ਫਸਲ ਹੈ ਉਹ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਸੋ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਨੇ, ਮੈਡਮ ਆਏ ਨੇ ਵਿਚਾਰੇ ਜਿਹੜੀ ਸੰਸਥਾ ਵੱਲੋਂ ਵੀ ਸਾਡੇ ਨਗਰ ਦੇ ਵਿੱਚ ਇਹਨਾਂ ਨੇ ਜਾਗਰੂਕ ਕੈਂਪ ਇਹ ਦੱਸਿਆ, ਜਾਣਕਾਰੀ ਦਿੱਤੀ। ਅਸੀਂ ਇਹਨਾਂ ਦਾ ਜੀ ਆਇਆਂ ਵੀ ਕਹਿੰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਤੇ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜ਼ਰੂਰ ਇਹ ਜਿਹੜੀਆਂ ਗੱਲਾਂ ਦੱਸੀਆਂ ਨੇ ਉਹਨਾਂ ਵੱਲ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।